ਚਲੋ ਕੈਨੇਡਾ ਚਲੋ ਕੈਨੇਡਾ ਚਲੋ ਕੈਨੇਡਾ ਕਿਉਂ ਚਲੋ ਕੈਨੇਡਾ ਕਿਉਂ ਜਾਂਦੇ ਨੇ ਲੋਕ ਕੈਨੇਡਾ ਚ ਕੀ ਮਕਸਦ ਹੁੰਦਾ ਜਾਂਦਾ ਇੱਕੋ ਹੀ ਇੱਕ ਮਕਸਦ ਆ ਬਾਹਰ ਜਾਣ ਦਾ ਹਰ ਕਿਸੇ ਦਾ ਇੱਕ ਹੀ ਮਕਸਦ ਆ ਬਾਹਰ ਜਾਣ ਦਾ ਇੱਕੋ ਹੀ ਕਾਰਨ ਆ ਬਾਹਰ ਜਾਣ ਦਾ ਪੈਸੇ ਕਮਾਣਾ ਹਰ ਕੋ ਚਾਹੁੰਦਾ ਹੈ ਕਿਉਂ ਜ਼ਿੰਦਗੀ ਚ ਆਪਣੀਆਂ ਖੁਸ਼ੀਆਂ ਪੂਰੀਆਂ ਕਰ ਲਵੇ ਗਰੀਬੀ ਹਰ ਰੋਜ਼ ਵਧਦੀ ਪਈ ਆ ਬੇਰੋਜ਼ਗਾਰੀ ਅੱਜ ਲੋਕਾਂ ਦੇ ਕੋਲ ਕਾਰੋਬਾਰ ਨਹੀਂ ਹੈਗਾ ਪਿਛਲੇ 50 ਸਾਲਾਂ ਚ ਹਰ ਕਿਸੇ ਦਾ ਕਾਰੋਬਾਰ ਘਟਿਆ ਤਨਖਾਹਾਂ ਲੋਕਾਂ ਦੀਆਂ ਘਟ ਹੋਈਆਂ ਆਮਦਨ ਦੇ ਕੋਈ ਲੰਬੇ-ਚੋੜੇ ਸੋਰਸ ਨਹੀਂ ਹੈਗੇ ਅੱਜ ਮਿਡਲ ਕਲਾਸ ਵਾਲਾ ਬੰਦਾ ਬਹੁਤ ਪਰੇਸ਼ਾਨ ਹੈ ਕਿਉਂਕਿ ਉਹਦੇ ਝਗੜੇ ਰੋਜ਼ ਵਧੇ ਜਾ ਰਹੇ ਆ ਅੱਜ ਬਿਜਲੀ ਦੇ ਬੇਲੀ ਲੋਕਾਂ ਨੇ 4 ਗੁਣਾ ਆ ਗਏ ਕਿਉਂ ਕੋਈ ਗਰਮੀ ਦਾ ਸੀਜ਼ਨ ਸੀ ਹਰ ਕਿਸ ਨੇ ਇੱਕ ਦੋ ਏਸੀ ਘਰ ਚ ਲਾਏ ਹੋਏ ਆ ਬਿਮਾਰੀ ਦਾ ਸੀਜ਼ਨ ਵੀ ਨਾਲ ਹੀ ਚੱਲਦਾ ਪਿਆ ਇੱਕ ਮਿਡਲ ਕਲਾਸ ਬੰਦਾ ਹਰ ਰੋਜ਼ ਤੰਗ ਹੁੰਦਾ ਨਵੀਆਂ ਨਵੀਆਂ ਮੁਸੀਬਤਾਂ ਉਹਦੇ ਤੇ ਆਂਦੀਆਂ ਹਜੇ ਕੋਰੋਨਾ ਵਾਲੇ ਝਗੜੇ 'ਚ ਲੋਕ ਬਾਹਰ ਨਹੀਂ ਨਿਕਲੇ ਨਵੀਂ ਬੇਰੋਜ਼ਗਾਰੀ ਦੀ ਪ੍ਰੋਬਲਮ ਸਮੱਸਿਆ ਖੜੀ ਹੋ ਗਈ ਕੈਨੇਡਾ ਜਾਣਾ ਅੱਜ ਸਾਡੇ ਪੰਜਾਬੀਆਂ ਦਾ ਕਮੇ ਇਨਕਮ ਸੋਰਸ ਪੜ ਚੁੱਕਾ ਗਰੀਬ ਬੰਦਾ ਵੀ ਪੈਸੇ ਕਮਾਣ ਜਾ ਰਿਹਾ ਅਮੀਰ ਬੰਦਾ ਚੰਗੀ ਚੰਗੀ ਜ਼ਿੰਦਗੀ ਜੀਣ ਜਾ ਰਿਹਾ ਜੇਰੇ ਬਿਮਾਰ ਹੋ ਜਾਂਦੇ ਹੋ ਨਾ ਇਲਾਜ ਨਹੀਂ ਕਰਨਾ ਡਾਕਟਰ ਨੇ ਜਿੰਨਾ ਤੱਕ ਪੈਸੇ ਨਹੀਂ ਜਮਾ ਖਰਾਤੇ ਔਰ ਲਾਜ ਵੀ ਕੀ ਹੁੰਦੇ ਪਿਆ ਸਾਨੂੰ ਸਾਰਿਆਂ ਨੂੰ ਸਮਝ ਆ ਗਿਆ ਜੇ ਸੜਕ ਤੇ ਐਕਸੀਡੈਂਟ ਹੋ ਗਿਆ ਕਿਸੇ ਨੇ ਚੱਕ ਕੇ ਤੁਹਾਨੂੰ ਹਸਪਤਾਲ ਤੱਕ ਨਹੀਂ ਲਿਜਾਣਾ ਸਮੱਸਿਆਵਾਂ ਹਰ ਰੋਜ਼ ਵੱਧਦੀਆਂ ਪਈਆਂ ਮੈਨੂੰ ਪਿਛਲੇ ਸਾਲ ਮੌਕਾ ਮਿਲਿਆ ਸ਼ਾਇਦ ਮੈਂ ਇਕਲੌਤਾ ਹਾਂ ਬੰਦਾ ਜਿਹਨੂੰ ਗੁਰੂ ਮਹਾਰਾਜ ਨੇ ਇਸ ਕੰਮ ਤੇ ਲਾਇਆ ਕਿ ਜਾ ਕਾਕਾ ਗਰੀਬ ਭੈਣ ਭਰਾਵਾਂ ਦੀ ਸੇਵਾ ਕਰ ਅਸੀਂ ਉਹ ਜਵਾਕ ਬਾਹਰ ਭੇਜੇ ਜਿਨ੍ਹਾਂ ਕੋ ਰੁਪਈਏ ਨਹੀਂ ਸੀਗੇ ਜਿਹਨੇ ਵੀ ਕੈਨੇਡਾ ਜਾਣਾ ਹੈ ਉਹਨੇ ਇੱਕੋ ਤਰੀਕਾ ਕੈਨੇਡਾ ਜਾਣ ਦਾ ਤੁਸੀਂ ਵੀਜ਼ਾ ਲੈ ਕੇ ਜਾਣਾ ਇਹ ਵੀਜ਼ੇ ਵਾਲਾ ਸਟicker ਕਿੰਨੇ ਦਾ ਹੁੰਦਾ ਜੇ ਤੁਸੀਂ ਵਿਜ਼ਟਰ ਵੀਜ਼ਾ ਲੈਂਦੇ ਹੋ 50000 ਰੁਪਏ ਲੱਗਦਾ ਜੇ ਤੁਸੀਂ ਸਟੱਡੀ ਵੀਜ਼ਾ ਲੈਂਦੇ ਹੋ 25 ਲੱਖ ਰੁਪਏ ਲੱਗਦਾ ਜੇ ਕੋਈ LMI ਖਰੀਦ ਕੇ ਵਰਕ ਪਰਮਿਟ ਲੈਂਦੇ ਹੋ 40 ਲੱਖ ਰੁਪਏ ਲੱਗ ਜਾਂਦਾ ਇਹ 25 ਲੱਖ 40 ਲੱਖ ਲਾ ਕੇ ਵੀ ਤੇ ਜਾ ਕੇ ਕੰਮ ਹੀ ਕਰਨਾ ਨਾ ਪਹਿਲਾਂ 50000 ਰੁਪਏ ਚ ਵਿਜ਼ਟਰ ਵੀਜ਼ਾ ਲਓ ਸਾਡੇ ਕੋਲ ਅਸੀਂ 50000 ਰੁਪਏ ਲੈ ਰਹੇ ਹਾਂ ਅੰਗਰੀ ਪੈਨ ਭਰਾਵਾਂ ਕੋ ਜਿਨ੍ਹਾਂ ਨੇ ਖੇਡਾ ਜਾ ਕੇ ਆਪਦਾ ਸੁਪਨਾ ਪੂਰਾ ਕਰਨਾ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਮੈਨੂੰ ਪੈਸੇ ਪਹੁੰਚ ਕੇ ਦੇ ਦਿਓ ਤੁਸੀਂ 2 4 5 ਵਾਰੀ ਲਾ ਚੁੱਕੇ ਹੋ ਤੁਹਾਨੂੰ ਵੀਜ਼ਾ ਨਹੀਂ ਮਿਲਦਾ ਪਿਆ ਸਾਡੇ ਕੋਲ ਆਇਓ ਅਸੀਂ ਦੱਸਾਂਗੇ ਤੁਹਾਨੂੰ ਕਿਉਂ ਰਿਫਿਊਜ਼ ਹੁੰਦਾ ਹੈ ਇਹ ਐਪਲੀਕੇਸ਼ਨ ਫਾਰਮ ਤੋਂ ਪਤਾ ਲੱਗ ਜਾਂਦਾ ਤੁਹਾਡਾ ਵੀਜ਼ਾ ਕਿਉਂ ਰਿਫਿਊਜ਼ ਹੋਇਆ ਸਾਡੇ ਕੋਲ ਆਣਾ ਆਪਦਾ ਐਪਲੀਕੇਸ਼ਨ ਫਾਰਮ ਲੈ ਕੇ ਆਇਓ ਇਕ ਵੀਜ਼ਾ ਅਫਸਰ ਤੁਹਾਨੂੰ ਵੀਜ਼ਾ ਦੇਣਾ ਚਾਹੁੰਦਾ ਤੁਸੀਂ ਸਿਰਫ ਉਹਨੂੰ ਸੰਤੁਸ਼ਟ ਕਰਨਾ ਯਾਦ ਰੱਖਿਓ ਇਹ ਵੀਜ਼ਾ ਤਾਂ ਮਿਲਣਾ ਜੇ ਅਪਲਾਈ ਕਰੋਗੇ ਚੰਗ ਜਿੱਤਣ ਵਾਸਤੇ ਲੜਨੀ ਪੈਂਦੀ ਹੈ ਭਰਾ ਤੇ ਲੜੇਗਾ ਹੀ ਨਹੀਂ ਫੇ ਜਿੱਤੇਗਾ ਕਿਦਾਂ ਖੇਡ ਜਿੱਤਨੀ ਹੈ ਨਾ ਖੇਡਣਾ ਪੈਣਾ ਆਜੋ ਮੈਂ ਖੜਾ ਨਾ ਤੁਹਾਨੂੰ 50000 ਰੁਪਏ ਚ ਕੈਨੇਡਾ ਦਾ ਵੀਜ਼ਾ ਆਜੋ ਵੀਜ਼ਾ ਵੀਜ਼ਾ ਖੇਡਦੇ ਆ ਜੇ ਜਿੱਤ ਗਏ ਸੁੱਖੇ ਹੋ ਜਾਓਗੇ ਫਮਾਪੀਓ ਦੀ ਦਵਾਈ ਲੈ ਲੋਗੇ ਕੋ ਭੈਣ ਵਿਆਹ ਲੋਗੇ ਕੁਛ ਨਹੀਂ ਕੁੱਤੀ ਪਾਲੋਗੇ ਕੀ ਚਾਹੀਦਾ ਕੁਛ ਨਹੀਂ ਚਾਹੀਦਾ ਯਾਰ ਕੱਲਾ ਪਾਸਪੋਰਟ ਹੈਗਾ ਤਾਂ ਵੀ ਆਜੋ ਸਾਡੇ ਪਰ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ 2017 ਤੋਂ ਬਾਅਦ ਕੀ ਡਾਡਾ ਵੀ ਜਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਹ ਕੰਪਿਊਟਰ ਨਾਲ ਵੀਜ਼ਾ ਮਿਲਦਾ ਕੰਪਿਊਟਰ ਨਾਲ ਹੀ ਰਿਫਿਊਜ਼ ਜਿੰਦਾ ਕੰਪਿਊਟਰ ਤੁਹਾਨੂੰ ਵੀਜ਼ਾ ਦਿੰਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਕੰਪਿਊਟਰ ਹੀ ਤੁਹਾਡਾ ਵੀਜ਼ਾ ਨਾਮਨਜ਼ੂਰ ਕਰ ਦਿੰਦਾ ਅਸੀਂ ਹਰ ਰੋਜ਼ ਮੋਟੀਵੇਟ ਕਰਦੇ ਹਾਂ ਗਰੀਬ ਭੈਣ ਭਰਾਵਾਂ ਨੂੰ ਕਿ ਯਾਰ ਉਠੋ ਬੜੀ ਲੋੜ ਹੈ ਤੁਹਾਨੂੰ ਪੈਸਿਆਂ ਦੀ ਸੁਪਨੇ ਜਿਹੜੇ ਹੁੰਦੇ ਨੇ ਨਾ ਉਹਦੇ ਪੂਰੇ ਹੁੰਦੇ ਆ ਕਿ ਕ੍ਰੀਡ ਹੁੰਦਾ ਇਹਨੂੰ ਹੱਕ ਹੁੰਦਾ ਅਮੀਰ ਹੁੰਦਾ ਕਿਲੇ ਪਹਿਲੇ ਅਮੀਰ ਹੈ ਉਹਨੇ ਕੀ ਵੀਰ ਹੁਣਾ ਪਰ ਅਮੀਰ ਬੰਦੇ ਨੂੰ ਤੁਸੀਂ ਕੀ ਗਿਫਟ ਦਿਓਗੇ ਕੁਝ ਨਹੀਂ ਦੇ ਸਕਦੇ ਚੱਕੂ ਸੀੇ ਗਾ ਦੇ ਕੋਈ ਨਾ ਅਸੀਂ ਗਿਫਟ ਕਰ ਰਹੇ ਹਾਂ ਗਰੀ ਪੈਡ ਭਰਾਵਾ ਨੂੰ ਕੈਨੇਡਾ ਦਾ ਵੀਜ਼ਾ ਜਿਹਦੇ ਚ 50000 ਰੁਪਏ ਸਾਡੀ ਮਿਹਨਤ ਹੈ ਉਹੀ ਵੀਜ਼ਾ ਲਵਾ ਕੇ ਲੈਣੀ ਹੈ ਜਿਹਦੇ ਕੋ ਨਹੀਂ ਹੈਗੀ ਸਾਨੂੰ ਪਹੁੰਚ ਕੇ ਦੇ ਦਿਓ ਭਰਾ ਤੁਸੀਂ ਕੈਨੇਡਾ ਰਹਿੰਦੇ ਭੈਣ ਭਰਾਵਾਂ ਨੂੰ ਫੋਨ ਕਰਦੇ ਹੋ ਕਿ ਭਾਈ ਸਾਨੂੰ ਸਪான்ਸਰ ਭੇਜ ਦੇ ਸਾਡੇ ਖਾਤੇ 'ਚ ਪੈਸੇ ਪਾ ਦੇਵੇ ਲਗਦਾ ਨਾ ਮੈਂ ਸਪான்ਸਰ ਕਿੱਦਾਂ ਭੇਜ ਸਕਦਾ ਤੈਨੂੰ ਗਰਮੀ ਦਾ ਮੌਸਮ ਹੈ ਨਾ ਇਹ ਠੰਡ ਪੈਣੀ ਹੈ ਅਗਲੇ ਹੋਰ 4 ਮਹੀਨੇ ਬਾਅਦ ਜੋ ਨਵੰਬਰ ਦਸੰਬਰ ਦਾ ਮਹੀਨਾ ਆਂਦਾ ਔਰ ਠੰਡ ਪੈਂਦੀ ਹੈ ਜੋ ਠੰਡ ਪੈਂਦੀ ਹੈ ਨਾ ਸਾਰੇ ਕੈਨੇਡਾ ਵਾਲੇ ਇੰਡੀਆ ਆ ਜਾਂਦੇ ਆ ਉਦੋਂ ਸੀ ਇਹਨਾਂ ਨੂੰ ਚੱਕ ਚੱਕ ਕੇ ਘੁੰਮਦੇ ਆ ਉਹ ਕਹਿੰਦੇ ਲੈ ਤੂੰ ਇੱਕ ਵਾਰੀ ਆ ਜਾ ਬਸ ਬਾਕੀ ਕੰਮ ਅਸੀਂ ਕਰ ਲਾਂਗੇ ਸਾਂਭ ਲਾਂਗੇ ਤੁਹਾਨੂੰ ਅੱਜ ਤੁਸੀਂ ਕਿਸੇ ਨੂੰ ਕਹੋ ਮੈਨੂੰ ਸਪான்ਸਰ ਭੇਜੋ ਕਹਿੰਦਾ ਮੈਂ ਥੋੜੀ ਭੇਜ ਸਕਦਾ ਯਾਰ ਮੈਂ ਤਾਂ ਹਜੇ ਕੱਚਾ ਤੂੰ ਕੱਚਾ ਭਾਈ ਜਿੱਥੇ ਤੂੰ ਰਹਿਣਾ ਉਥੇ ਪੱਕੀ ਦੁਨੀਆ ਹੈਗੀ ਨਾ ਕਿਸੇ ਹੋਰ ਕੋ ਲੈ ਕੇ ਭੇਜ ਦੇ ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗੇ ਪਹਿਲਾਂ ਅਸੀਂ ਉਹ ਵੀ ਲਵਾ ਲੈਂਦੇ ਆ ਅੱਜ ਹਰ ਕਿਸੇ ਦਾ ਭੈਣ ਭਰਾ ਉੱਥੇ ਰਹਿੰਦਾ ਦੋ ਤਰ੍ਹਾਂ ਦੇ ਵੀਜ਼ਾ ਹੁੰਦਾ ਜਾ ਤੁਸੀਂ ਵਿਜ਼ਟਰ ਵੀਜ਼ਾ ਲੈਂਦੇ ਹੋ ਜਾਂ ਟੂਰਿਸਟ ਵੀਜ਼ਾ ਲੈਂਦੇ ਹੋ ਟੂਰਿਸਟ ਵੀਜ਼ਾ ਘੁੰਮਣ ਦਾ ਵੀਜ਼ਾ ਹੁੰਦਾ ਜਿੱਦਾਂ ਅਸੀਂ ਕੁਲੂ ਮਨਾਲੀ ਘੁੰਮਣ ਜਾਂਦੇ ਆ ਗੋਆ ਘੁੰਮਣ ਜਾਂਦੇ ਆ ਘੁੰਮਣ ਵਾਸਤੇ ਹੋਟਲ ਬੁੱਕ ਕਰਦੇ ਆ ਜੇਬ ਚ ਪੈਸੇ ਪਾਨੇ ਆ ਗੱਡੀ ਕਿਰਾਏ ਤੇ ਕਰਦੇ ਆ ਘੁੰਮਣ ਚੱਲ ਜਾਂਦੇ ਆ ਇਦਾਂ ਹੀ ਜਦੋਂ ਤੁਸੀਂ ਘੁੰਮਣ ਦਾ ਵੀਜ਼ਾ ਲੈਣਾ ਕੈਨੇਡਾ ਤੇ ਤੁਸੀਂ ਹੋਟਲ ਬੁੱਕ ਕਰਨਾ ਤੇ ਜਹਾਜ਼ ਦੀ ਟਿਕਟ ਦਿਖਾਣੀ ਹੈ ਰੂਟ ਬਣਾ ਲੈ ਮੈਂ ਇਨੀ ਤਰੀਕ ਜਾਊਂਗਾ ਇਨੀ ਤਰੀਕ ਆਊਂਗਾ ਕਿੰਨੇ ਪੈਸੇ ਸ਼ੋ ਕਰਨੇ ਪੈਂਦੇ ਆ ਜਿੰਨਾ ਜਹਾਜ਼ ਦਾ ਖਰਚਾ ਆ ਜਾਂਦਾ ਜਿੰਨੇ ਦਿਨ ਹੋਟਲ 'ਚ ਰਹਿਣਾ ਉਹਨੇ ਪੈਸੇ ਸ਼ੋਅ ਕਰਨੇ ਪੈਣੇ ਨਹੀਂ ਹੈਗੇ ਪੈਸੇ ਕੋਈ ਦਾ ਨਹੀਂ ਕ੍ਰੈਡਿਟ ਕਾਰਡ ਸਾਰਿਆਂ ਕੋਲ ਹੁੰਦਾ ਕ੍ਰੈਡਿਟ ਕਾਰਡ ਸ਼ੋਅ ਕਰ ਦਿਓ ਤੁਹਾਨੂੰ ਫਾਰਮ ਦੇ ਵਿੱਚ ਪੁੱਛਿਆ ਜਾਂਦਾ ਤੁਸੀਂ ਕੈਨੇਡਾ 'ਚ ਕਿੰਨੇ ਪੈਸੇ ਖਰਚ ਕੇ ਆਓਗੇ ਤੁਹਾਡੇ ਕੋਲ ਕਿੰਨੇ ਪੈਸੇ ਹੈਗੇ ਆ ਖਰਚਣ ਨੂੰ ਇਹ 5 ਪੇਜਾਂ ਦੇ ਫਾਰਮ ਦੇ ਨਾਲ ਅਫਸਰ ਤੁਹਾਨੂੰ ਵੀਜ਼ਾ ਦੇ ਦਿੰਦਾ ਇਹਨਾਂ 5 ਪੰਨਿਆਂ ਦੇ ਫਾਰਮ 'ਤੇ ਕੁਝ ਗਲਤ ਭਰ ਦਿਓ ਵੀਜ਼ਾ ਰਿਫਿਊਜ਼ ਹੋ ਜਾਂਦਾ ਅਸੀਂ ਅੱਜ ਤੱਕ ਹਜ਼ਾਰਾਂ ਹੀ ਲੋਕਾਂ ਨੂੰ ਭੇਜਿਆ ਸਾਡੇ ਕੋਲ ਉਹ ਲੋਕ ਆਂਦੇ ਆ ਤੂੰ ਡਰਤੀ ਐ ਅਪਲਾਈ ਕਰਨ ਲੱਗਿਆ ਯਾਰ ਸਾਡਾ ਰਿਪਿਊਜ਼ ਤਾਂ ਨਹੀਂ ਹੋ ਜਾਊਗਾ ਕਿਤੇ ਕੀ ਹੋ ਜਾਊਗਾ ਬੜੇ ਹੱਦ ਰਿਪਿਊਜ਼ ਹੀ ਹੋ ਜਾਊਗਾ ਕੋਈ ਗੋਲੀ ਥੋੜੀ ਵੱਜੂਗੀ ਤੁਹਾਨੂੰ ਦੋ ਵਾਰੀ ਚਾਰ ਵਾਰੀ ਪਹਿਲਾਂ ਤਬਾਰ ਕਰ ਲਿਆ ਨਾ ਲਿਓ ਦਿਓ ਸਾਨੂੰ ਪੰਜ ਨਹੀਂ ਆਦੀ ਪੈ ਇਹ ਲਾਗ ਦਿਖਾਣੇ ਤੁਹਾਨੂੰ ਵੀ ਹਰ ਇੱਕ ਫਾਈਲ ਯੂਨੀਕ ਹੁੰਦੀ ਹਰ ਕਿਸੇ ਦੀ ਆਪਦੀ ਆਪਦੀਆਂ ਕਮੀਆਂ ਹੁੰਦੀਆਂ ਹਰ ਕਿਸੇ ਦੇ ਆਪ ਦੇ ਡਰ ਹੁੰਦੇ ਆ ਤੁਹਾਡੇ ਮਨ 'ਚ ਵੀ ਹੈਗਾ ਕੋਈ ਡਰ ਅੱਜ ਹਰ ਬੰਦਾ ਕਿਤੇ ਨਾ ਕਿਤੇ ਠੱਗੀ ਦਾ ਸ਼ਿਕਾਰ ਹੋ ਚੁੱਕਾ ਕੀਦਾ ਕੋ 5 ਲੱਖ ਲੈ ਕੇ ਭੱਜ ਗਿਆ ਕਿਦਾ 8 ਲੱਖ ਲੈ ਕੇ ਭੱਜ ਗਿਆ ਕਿਦਾ 10 ਲੱਖ ਲੈ ਕੇ ਭੱਜ ਗਿਆ ਪਾਜੀ ਇਹ ਹੀ 50000 ਰੁਪਇਆ ਲੈਣਾ ਤੇਰੇ ਭੈਣ ਭਰਾ ਕੋ ਹੈਗਾ ਸਾਨੂੰ ਵੀ ਇਹ ਤੋਂ ਵਾਧ ਦੇ ਦੀ ਤੇਰੇ ਕੋ ਨਹੀਂ ਹੈਗਾ ਪਹੁੰਚ ਕੇ ਦੇ ਦੀ ਤੇਰੇ ਕੋ ਪਹੁੰਚ ਕੇ ਵੀ ਦਿੱਤੇ ਜਾਂਦੇ ਭਰਾਵਾ ਕਮਾ ਕੇ ਦੇ ਦੀ ਲਿਆ ਤੇਰਾ ਸ਼ੌਂਕ ਲਾ ਦੀ ਅਸੀਂ ਜਿੰਦਗੀ 'ਚ ਤੈਨੂੰ ਇਹ ਅਫਸੋਸ ਨਾ ਹੋਵੇ ਯਾਰ ਮੈਨੂੰ ਮੌਕਾ ਮਿਲਿਆ ਸੀ ਮੈਂ ਪੂਰਾ ਹੀ ਕੀਤਾ ਆ ਵੀਡੀਓ ਪਹੁੰਚੀ ਨਾ ਤੁਹਾਡੇ ਤੱਕ ਕਿਸੇ ਗੱਲ ਨੂੰ ਪਹੁੰਚੀ ਆ ਕਿ ਸਦਾ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਹੌਸਲਾ ਦੇ ਰਿਹਾ ਮੈਂ ਹੌਸਲੇ ਨਾਲ ਹੀ ਜੰਗ ਜਿੱਤੀ ਜਾਣੀ ਹੈ ਅਸੀਂ 50000 ਰੁਪਏ ਚ ਕੈਨੇਡਾ ਦਾ ਵਿਦਿਅਕ ਵੀਜ਼ਾ ਲਵਾ ਰਹੇ ਹਾਂ ਜੇ ਤੁਹਾਡਾ 2 4 5 ਵਾਰੀ ਰਿਫਿਊਜ਼ ਵੀ ਹੋਇਆ ਤਾਂ ਫਿਰ ਵੀ ਸਾਡੇ ਕੋਲ ਆ ਕੇ ਆਓ ਆਪ ਦਾ ਅਪਲੀਕੇਸ਼ਨ ਫਾਰਮ ਲੈ ਕੇ ਆਓ ਤੁਹਾਨੂੰ ਪਹਿਲਾਂ ਦੱਸਾਂਗੇ ਤੁਸੀਂ ਪਹਿਲਾਂ ਕੀ ਗਲਤੀ ਕੀਤੀ ਜਿਹਦੇ ਕਰਕੇ ਵੀਜ਼ਾ ਨਹੀਂ ਲੱਗਾ ਸਟੱਡੀ ਵੀਜ਼ਾ ਬੁਝਾ ਤੇ ਜਾਣ ਵਾਲਾ ਕੰਮ ਬੁੱਕ ਗਿਆ ਹੁਣ ਕਿਸੇ ਕੋ ਵੀ 25 ਲੱਖ ਰੁਪਏ ਨਹੀਂ ਹੈ ਜਿਹਦੇ ਕੋ ਹੈਗਾ ਉਹ ਵੀ ਸਾਹਮਣੇ ਰੱਖਣ ਨੂੰ ਫਰਦਾ ਕਿਉਂਕਿ ਕੰਮ ਨਹੀਂ ਅੱਗੇ 25 ਲੱਖ ਰੁਪਏ ਲਾ ਕੇ ਤੁਸੀਂ ਇੱਥੇ ਚਲੇ ਗਏ ਅੱਗੇ ਲੱਭਣਾ ਕੀ ਤੁਨੂੰ ਨਾ ਦਿਹਾੜੀ ਲਾਣ ਨੂੰ ਨਾ ਰਹਿਣ ਨੂੰ ਘਰ ਕੈਨੇਡਾ ਉਹਦੇ ਲਈ ਹੈ ਜਿਹਨੂੰ ਕੰਮ ਕਰਨਾ ਆਉਂਦਾ ਜੇ ਕੈਨੇਡਾ ਦਾ ਵੀਜ਼ਾ ਲੱਗਾ ਤੁਹਾਡਾ ਜੇ ਅਪਲਾਈ ਕਰਨ ਲੱਗੇ ਉਹ ਵਾਲ ਕੱਟਣਾ ਸਿੱਖ ਲਓ ਫੁੱਟੂ ਠੀਕ ਕਰਨਾ ਸਿੱਖ ਲਓ ਢੋਟੀਆਂ ਨਾਲੀਆਂ ਸਿੱਖ ਲਓ ਤੰਦੂਰ ਤੇ ਜਿਹਨੂੰ ਕੰਮ ਕਰਨਾ ਆਉਂਦਾ ਖੋਦਲੀ ਕੈਨੇਡਾ ਝਾਂ ਦਾ ਫਾੜਾ ਜਿਹੜਾ ਵੇਹਲੜਾ ਜਿਹਨੇ ਕੁਛ ਨਹੀਂ ਕੀਤਾ ਬਿਲਕੁਲ ਨਾ ਜਾਣੀ ਭਰਾ ਆਪਦੇ ਪੈ ਕਰਾਫ ਕਰ ਲੂਗਾ ਜਿਨ੍ਹਾਂ ਦੇ ਬੱਚੇ ਛੋਟੇ ਆ ਉਹਨਾਂ ਵਾਸਤੇ ਬਹੁਤ ਵਧੀਆ ਆਪਰਚੂਨਿਟੀ ਹੈ ਤੁਹਾਡੇ ਬੱਚੇ ਦੀ ਪੜ੍ਹਾਈ ਫਰੀ ਹੈ 12ਵੀਂ ਤੱਕ ਦੀ ਤੁਹਾਡਾ ਮੈਡੀਕਲ ਫਰੀ ਹੈ ਕੱਲ ਨੂੰ ਬਿਮਾਰ ਹੋ ਗਿਆ ਲਾਜ ਹੋ ਜਾਣਾ ਤੁਹਾਡਾ ਆ 40-45 ਸਾਲ ਤੇ ਸ਼ੂਗਰ ਹੋ ਜਾਂਦੀ ਸਾਨੂੰ ਸਾਰਿਆਂ ਨੂੰ 50-55 ਤੇ ਹਰਕੇ ਦਾ ਪਟਾਕਾ ਪੈ ਜਾਂਦਾ ਕਿਉਂਕਿ ਇਲਾਜ ਨਹੀਂ ਕਰਾਉਂਦਾ ਬਾਹਰ ਚਲੇਗੇ ਕਟਕਟ ਲਾਜ ਹੋ ਜੂਗਾ ਯਾਰ ਤੁਹਾਡਾ ਤੁਹਾਡੇ ਬੱਚਿਆਂ ਦੀ ਪੜ੍ਹਾਈ ਫਰੀ ਹੈ ਤੁਸੀਂ ਜਵਾਈ ਬਣ ਕੇ ਰਹੋਗੇ ਕੱਲ ਨੂੰ ਸਰਕਾਰ ਹੁੰਦੀ ਬਹੁਤ ਸਾਰੇ ਰੀਜ਼ਨ ਹੈਗੇ ਬਾਹਰ ਜਾਣ ਦੇ ਉਹ ਸਾਰੇ ਚੀਜ਼ਾਂ ਹੈਗੇ ਨਾ ਜਾਣਦੇ ਜਿਹਦੇ ਕੋਲ ਚੰਗੇ ਰੁਪਈਏ ਹੈ ਉਹ ਵੀ ਜਾਣਾ ਚਾਹੁੰਦਾ ਅਗਲਾ ਕਹਿੰਦਾ ਮੈਂ ਇੱਥੇ ਖਾਂਦਾ ਕੀ ਪਿਆ ਮੈਨੂੰ ਕੈਂਸਰ ਹੋ ਜਾਣਾ ਮੇਰੀ ਕਿਡਨੀ ਫੇਲ ਹੋ ਜਾਣੀ ਮੈਨੂੰ ਆਰ ਡਟੈਕ ਹੋ ਜਾਣਾ ਸਾਰੇ ਬਿਮਾਰ ਹੋ ਗਏ ਤੁਹਾਨੂੰ ਚੱਕ ਕੇ ਲੈ ਜਾਣਾ ਕਿੱਥੇ ਆ ਕਿਹੜੇ ਹਸਪਤਾਲ ਜਾਓਗੇ ਜਾਂਦੇ ਪਹਿਲਾਂ 5 ਲੱਖ ਰੁਪਏ ਜਮ੍ਹਾਂ ਕਰਾਣਾ ਪੈਂਦਾ। ਫਿਰ ਇਹ ਲੱਗਦਾ ਸਟੈਂਟ ਪੈਣਾ, ਪੇਸਮੇਕਰ ਪੈਣਾ, ਜੇ ਪੈਣਾ ਉਹ ਪੈਣਾ। ਗਰੀਬ ਪਤਾ ਤਾਂ ਕਦੀ ਹਸਪਤਲ ਜਾਵੇ ਹੀ ਨਾ, ਜਾਨ ਕੱਢ ਦਿੰਦੇ ਰੋਕੀ। ਇੱਕ ਮੌਕਾ ਵੈ ਤੁਹਾਨੂੰ ਕੱਲ ਨੂੰ ਜ਼ਿੰਦਗੀ 'ਚ ਅਫਸੋਸ ਨਹੀਂ ਕਰਨਾ ਦੁਬਾਰਾ ਕਿ ਮੈਂ ਸ਼ਾਮ ਨੂੰ 5 ਵਜੇ ਇੱਕ ਫੇਸਬੁੱਕ ਤੇ ਲਾਈਵ ਦੇਖਿਆ ਤੇ ਮੈਂ ਗਿਆ ਹੀ ਨਹੀਂ। ਆ ਵੀਡੀਓ ਦੇ ਨਾਲ ਆ ਥੱਲੇ ਕੈਪਸ਼ਨ ਦੇ ਵਿੱਚ ਲਿਖਿਆ ਪੰਜਾਬੀ ਚ ਬੜਾ ਵੱਡਾ ਵੱਡਾ ਚਲੋ ਕੈਨੇਡਾ ਐਸੀ ਪਹੁੰਚ ਕੇ ਦਿਓ ਬਿਨਾ ਬੈਂਕ ਸਟੇਟਮੈਂਟ ਦੇ ਕੋਈ ਵੀ ਲੱਖ ਰੁਪਈਆ ਨਹੀਂ ਸ਼ੋ ਕਰਨਾ ਕੁਝੜਾ ਦੂਰ ਦੂ ਲੱਖ ਰੁਪਈਆ ਤੁਹਾਡੇ ਕੋਲ ਹੈਗਾ ਉਹ ਜਮਾ ਕਰਾ ਕੇ ਦੇ ਦਿਓ ਨਹੀਂ ਹੈਗਾ ਆਪਦੇ ਕ੍ਰੈਡਿਟ ਕਾਰਡ ਦੀ ਸਟੇਟਮੈਂਟ ਦੇ ਦਿਓ ਆਹ ਥੱਲੇ ਨੰਬਰ ਲਿਖਿਆ ਸਾਡਾ ਇਸ ਨੰਬਰ ਤੇ ਕਾਲ ਕਰੋ ਹੁਣੀ ਕਾਲ ਕਰਕੇ ਟਾਈਮ ਰੱਖ ਲਓ ਮੈਨੂੰ ਮਿਲੋ ਆ ਕੇ ਸਾਡੀ ਟੀਮ ਨੂੰ ਮਿਲੋ ਅਪਲਾਈ ਕਰ ਲਓ ਜ਼ਿੰਦਗੀ ਚ ਕਦੇ ਅਫਸੋਸ ਨਹੀਂ ਹੋਊਗਾ ਕਿ ਯਾਰ ਮੈਂ ਕੋਸ਼ਿਸ਼ ਨਹੀਂ ਸੀ ਕੀਤੀ कोरोना ਆਇਆ ਸੀ ਨਾ ਚੀਜ਼ਾਂ ਬਹੁਤ ਸਸਤੀਆਂ ਹੋ ਗਈਆਂ ਸੀ ਅੜੀ ਸ਼ੇਅਰ ਮਾਰਕੀਟ ਡਿੱਗ ਗਈ ਸੀ ਸ਼ੇਅਰ ਬਹੁਤ ਸਸਤੇ ਹੋ ਗਏ ਸੀ ਲੈਏ ਨਹੀਂ ਸੀ ਆਪਾਂ ਅਜੇ ਇਹਨੇ ਆਈ ਉਦੋਂ ਤਾਂ ਬੜੇ ਸਸਤੇ ਸੀ ਜੀਤਿਆ ਇਹ ਮੌਕਾ ਹੈ ਜੇ ਇਹ ਫਰਵਰੀ 2025 ਤੋਂ ਬਾਅਦ ਵੀ ਜੇ ਚੇਂਜ ਨਹੀਂ ਹੋਣੇ ਉੱਥੇ ਪਾਲਿਸੀ ਬਣ ਗਈ ਹੋਈ ਸਰਕਾਰ ਦੀ ਇਹ ਹੋਰ 5-7 ਮਹੀਨੇ ਬਜੇ ਆ ਜੇ ਖੇਡ ਖੇਡ ਨਹੀਂ ਖੇਡ ਲੋ ਵਿਸਟਰ ਵੀਜ਼ਾ ਨੂੰ ਤੁਸੀਂ ਵਰਕ ਪਰਮਿਟ ਚ ਕਨਵਰਟ ਕਰਾ ਸਕਦੇ ਹੋ ਇਸ ਸਕੀਮ ਫਰਵਰੀ 2025 ਨੂੰ ਬੰਦ ਹੋ ਜਾਣੀ ਹੈ ਤਾਂ ਪਹਿਲੇ ਪਹਿਲੇ ਜਾ ਕੇ ਆਪਦੀ ਸੈਟਿੰਗ ਕਰ ਲਓ ਜਿਹਨੂੰ ਸਮਝ ਲੱਗਦੀ ਹੈ ਸਾਡੇ ਦਫਤਰ ਆ ਜਿਓ ਸਵੇਰ ਜਿਹਨੂੰ ਨਹੀਂ ਸਮਝ ਲੱਗਦੀ ਭਰਾਵਾ ਫਿਰ ਤਬ ਰੱਖਾ ਤੁਹਾਡਾ ਤੁਸੀਂ ਵੀ ਚੜ੍ਹਦੀ ਕਲਾ ਚ ਰਹੋ ਆਓ ਕੈਨੇਡਾ ਭੇਜੀ ਹੈ ਜਿਹੜੇ ਜਿਹੜੇ ਭੈਣ ਭਰਾ ਨੇ ਜਾਣਾ ਹੁਣੇ ਕਾਲ ਕਰੋ ਔਰ ਸਾਨੂੰ ਚੰਨੀ ਘੜਾ ਕੇ